ugc ਨੇ SC, ST, OBC ਅਤੇ ਅਪਾਹਜ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਇੱਕ ਨਵਾਂ ਰੈਗੂਲੇਸ਼ਨ ਕੀ ਪਾਸ ਕੀਤਾ। ਆ ਕੁਝ ਮਨੂਵਾਦੀ ਬਿਰਤੀ ਦੇ ਮਾਲਕ, ਸੋ ਕਾਲਡ ਅਪਰ ਜਾਤੀ ਦੇ ਲੋਕ ਜਿੱਥੇ ਚੀਕਾਂ ਮਾਰਦੇ ਵਿਖਾਈ ਦਿੱਤੇ ਨੇ, ਉੱਥੇ ਹੀ ਇਹਨਾਂ ਦੀ ਗੰਦੀ ਘਟੀਆ ਮਾਨਸਿਕਤਾ ਵੀ ਉਜਾਗਰ ਹੋਈ ਆ ਕਿ ਇਹ ਲੋਕ SC, ST, OBC ਲੋਕਾਂ ਦੇ ਪ੍ਰਤੀ ਕਿੰਨੀ ਘਟੀਆ, ਕਿੰਨੀ ਗੰਦੀ ਸੋਚ ਰੱਖਦੇ ਨੇ, ਕਿੱਦਾਂ ਦੇ ਕਿਹੜੇ-ਕਿਹੜੇ ਭੱਦੇ ਸ਼ਬਦਾਂ ਦੇ ਨਾਲ SC, ST, OBC ਲੋਕਾਂ ਨੂੰ ਇਹ ਨਵਾਜਦੇ ਨੇ ਤੇ ਕੀ ਸਮਝਦੇ ਨੇ, ਮਤਲਬ ਡੰਗਰ ਸਮਝਦੇ ਨੇ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਆ ਪਹਿਲਾਂ ਇੱਕ ਛੋਟੀ ਜਿਹੀ ਵੀਡੀਓ ਵੇਖੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਜੀ।
कब तक काले कानून का कोड़ा सवर्णों पर चलाओगे? ugc लाकर गधों को घोड़ा बनाओगे?
ਕਿੰਨੇ ਘਟੀਆ ਲੋਕ ਨੇ ਜਿਹੜੇ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ। ਇੱਕ ਪਤਾ ਨਹੀਂ ਕਿਹੜੇ ਚਸ਼ਮੇ ਦੇ ਨਾਲ ਇਹ ਲੋਕਾਂ ਨੂੰ ਵੇਖਦੇ ਨੇ। ਇਹ ਆਪਣੇ ਆਪ ਨੂੰ ਹੀ ਸੋਚਦੇ ਨੇ ਕਿ ਅਸੀਂ ਹੀ ਪਵਿੱਤਰ ਹਾਂ, ਸ਼ੁੱਧ ਹਾਂ ਤੇ ਸਭ ਤੋਂ ਉੱਤੇ ਹਾਂ। ਕਿਵੇਂ ਇਹ ਲੋਕ ਬੇਬਾਕ SC, ST, OBC ਲੋਕਾਂ ਦੇ ਪ੍ਰਤੀ ਇੱਕ ਏਡਾ ਘਟੀਆ ਸ਼ਾਇਰਾਨਾ ਅੰਦਾਜ਼ ਦੇ ਵਿੱਚ ਇਹ ਦਗੜਦੱਲਾ ਬੋਲ ਰਿਹਾ ਆ ਕਿ SC, ST, OBC ਲੋਕਾਂ ਨੂੰ ਗਧੇ ਦੱਸ ਰਿਹਾ ਆ। ਹੱਦ ਆ ਯਾਰ। ਤੇ ਨਾਲ ਉਹੋ ਜਿਹੇ ਦਗੜਦੱਲੇ ਕਿੰਨੇ ਨਾਲ ਹੋਰ ਬੈਠੇ ਨੇ, ਇਹ ਅਖੱਚਾ ਮਨੂਵਾਦੀ, ਉਹ ਵੀ ਤਾੜੀਆਂ ਮਾਰ ਰਹੀਆਂ ਨੇ। ਆ ਭੇਡਾਂ ਬੈਠੀਆਂ ਨੇ ਨਾਲ, ਉਹ ਵੀ ਪੂਰਾ ਹੱਲਾ ਗੁੱਲਾ ਡਈਆਂ ਨੇ ਕਰਨ ਤਾੜੀਆਂ ਮਾਰ ਮਾਰ ਕੇ। ਤੇ ਆ ਖੱਚ ਜਿਹੜਾ ਬੋਲਣ ਡਿਆ ਆ, SC, ST, OBC ਲੋਕਾਂ ਨੂੰ ਗਧੇ ਦੱਸ ਰਿਹਾ ਆ, ਇਹਦੀ ਆਪਣੀ ਸ਼ਕਲ ਸੂਰ ਤੋਂ ਵੀ ਭੈੜੀ ਆ। ਇਹ ਆਪਣੀ ਵਜ੍ਹਾ ਕਤਾ ਨਹੀਂ ਵੇਖਦਾ ਵੀ ਮੈਂ ਕੀ ਆ। ਤੇ ਉਹਨਾਂ ਲੋਕਾਂ ਨੂੰ ਜੋ ਭਾਰਤ ਦੇਸ਼ ਦੇ ਅਸਲ ਮਾਲਕ ਨੇ, ਵਾਸੀ ਨੇ, ਮੂਲ ਨਿਵਾਸੀ ਨੇ, ਉਹਨਾਂ ਲੋਕਾਂ ਦੇ ਪ੍ਰਤੀ ਇਹ ਬੰਦਾ ਕਿੱਡੀ ਘਟੀਆ ਸ਼ਬਦਾਵਲੀ ਵਰਤ ਰਿਹਾ। ਸੋ ਇੱਥੋਂ ਉਜਾਗਰ ਤੇ ਪਹਿਲਾਂ ਵੀ ਸੀ ਸਾਰਾ ਕੁਛ ਹੀ, ਜੱਗ ਜ਼ਾਹਰ ਸੀਗਾ, ਪਤਾ ਹੈ ਸਾਰਿਆਂ ਨੂੰ, ਪਰ ਇਹ ਲੋਕ ਆਪਣੀ ਘਟੀਆ ਮਾਨਸਿਕਤਾ ਦਾ ਸਬੂਤ ਸਮੇਂ-ਸਮੇਂ ਤੇ ਐਦਾਂ ਦਿੰਦੇ ਰਹਿੰਦੇ ਆ। ਹੁਣ ਇਹ ਤੇ ਸੋਚਣ ਵਾਲੀ ਗੱਲ ਕਿਹੜੀ ਆ, ਧਿਆਨ ਦੇਣ ਵਾਲੀ ਕਿਹੜੀ ਗੱਲ ਆ? ਉਹ ਇਹ ਆ ਕਿ ਜਿਹੜੇ ਆ SC, ST, OBC ਲੋਕ ਕੁਛ ਕੁ ਪੰਜਾਬ 'ਚ ਤੇ ਬਾਕੀ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਣੇ ਆਪ ਨੂੰ ਹਿੰਦੂ ਮੰਨਦੇ ਨੇ, ਹਿੰਦੂਤਵ ਦਾ ਚੋਲਾ ਪਾਈ ਬੈਠੇ ਨੇ ਜਿਹੜੇ ਧੱਕੇ ਨਾਲ। ਇਹ ਉਹਨਾਂ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ ਹੈ ਕਿ ਆਹ ਕੁਛ ਸੋਚਦੇ ਨੇ ਤੁਹਾਡੇ ਪ੍ਰਤੀ, ਗਧੇ ਹੀ ਸਮਝਦੇ ਨੇ ਤੁਹਾਨੂੰ, ਗਧੇ, ਖੋਤੇ, ਪੰਜਾਬੀ ਦੇ ਵਿੱਚ ਠੇਠ ਸ਼ਬਦ ਆ ਖੋਤਾ, ਖੋਤੇ ਸਮਝਦੇ ਨੇ ਤੁਹਾਨੂੰ ਇਹ। ਸੋ ਇਹ ਜਿਹੜਾ ਚੋਲਾ ਪਾਇਆ ਨਾ ਹਿੰਦੂਤਵ ਦਾ ਤੁਸੀਂ ਧੱਕੇ ਨਾਲ, ਇਹਨਾਂ ਲੋਕਾਂ ਨੇ ਇਹ ਤਖਤੀਆਂ ਤੁਹਾਡੇ ਗਲਾਂ 'ਚ ਪਾਈਆਂ ਨੇ ਹਿੰਦੂਤਵ ਦੀਆਂ, ਤੇ ਤੁਸੀਂ ਉਹ ਗਲਾਂ ਦੇ ਵਿੱਚ ਪਾ ਕੇ ਘੁੰਮਣ ਡਏ ਜੇ, ਪੂਰੇ ਸ਼ਾਨੋ ਸ਼ੌਕਤ ਨਾਲ ਨਾਅਰੇ ਲਾਉਂਦੇ ਜੇ ਹਿੰਦੂ ਰਾਸ਼ਟਰ ਵਾਸਤੇ, ਤੁਹਾਡੀਆਂ ਵੀ ਚੀਕਾਂ ਨਿਕਲਦੀਆਂ ਨੇ ਪੂਰੀਆਂ। ਤੇ ਸੋਚੋ ਵੀ ਜੇ ਕਿਤੇ ਹਿੰਦੂ ਰਾਸ਼ਟਰ ਬਣ ਗਿਆ ਤੇ ਫਿਰ ਤੁਹਾਡੇ ਨਾਲ ਕੀ ਕਰਨਗੇ। ਹਾਲਾਂਕਿ ਇੱਦਾਂ ਦਾ ਕੁਛ ਨਹੀਂ ਹੁੰਦਾ, ਪਰ ਇੱਕ ਮਿੰਟ ਵਾਸਤੇ ਸੋਚ ਕੇ ਵੇਖੋ ਵੀ ਫਿਰ ਕੀ ਕਰਨਗੇ ਤੁਹਾਡੇ ਨਾਲ। ਐਡੇ ਘਟੀਆ ਲੋਕ ਨੇ ਇਹ। ਸੋ ਆਪਣੇ ਆਪ ਨੂੰ ਸਮਝੋ, ਆਪਣੇ ਆਪ ਨੂੰ ਪਛਾਣੋ। SC, ST, OBC ਲੋਕੋ, ਨਾ ਤੁਸੀਂ ਕੱਲ੍ਹ ਹਿੰਦੂ ਸੀ, ਨਾ ਤੁਸੀਂ ਅੱਜ ਹਿੰਦੂ ਜੇ, ਤੇ ਨਾ ਇਹਨਾਂ ਨੇ ਕਦੀ ਤੁਹਾਨੂੰ ਅੱਗੇ ਸਮਝਣਾ ਹੀ ਆ, ਤੇ ਤੁਸੀਂ ਸੱਚੀ ਮੁੱਚ ਹੈ ਵੀ ਨਹੀਂ ਸੀਗੇ, ਧੱਕੇ ਦੇ ਬਣੇ ਹਿੰਦੂ ਜੇ ਤੁਸੀਂ। SC, ST, OBC ਲੋਕਾਂ ਦੀ ਮੂਰਖਤਾ ਤੇ ਜਿਹੜਾ ਹਿੰਦੂ ਧਰਮ ਟਿਕਿਆ ਆ, ਮੈਂ ਨਹੀਂ, ਇਹ ਬਾਬਾ ਸਾਹਿਬ ਭਾਰਤ ਰਤਨ ਡਾਕਟਰ BR Ambedkar ਸਾਹਿਬ ਦਾ ਬਿਆਨ ਆ ਕਿ SC, ST, OBC ਲੋਕਾਂ ਦੀ ਮੂਰਖਤਾ ਤੇ ਹਿੰਦੂ ਧਰਮ ਟਿਕਿਆ ਆ। ਤੇ ਜੇਕਰ ਤੁਸੀਂ ਲੋਕ ਆਪਣੇ ਆਪ ਨੂੰ ਪਛਾਣ ਲਓ ਕਿ ਤੁਸੀਂ ਕਿੱਧਰ ਜਾਣਾ ਹੈ, ਕੀ ਕਰਨਾ ਹੈ, ਤੇ ਫਿਰ ਇਹਨਾਂ ਦਾ ਕੀ ਬਣੂਗਾ, ਉਹ ਸਾਫ਼ ਸਾਫ਼ ਨਜ਼ਰ ਆਊਗਾ ਤੇ ਸਾਫ਼ ਨਜ਼ਰ ਆਉਣਾ ਵੀ ਚਾਹੀਦਾ ਆ। ਸੋ ਧਰਮ ਕੋਈ ਮਾੜਾ ਨਹੀਂ ਹੁੰਦਾ, ਪਰ ਇਹ ਸ਼ਬਦ ਇੱਥੇ ਮੈਨੂੰ ਇਸ ਲਈ ਵਰਤਣੇ ਪੈ ਗਏ ਨੇ ਕਿ ਇਹੋ ਜਿਹੇ ਜਾਹਲ ਲੋਕ, ਇਹੋ ਜਿਹੇ ਕਮੀਨੇ ਲੋਕ, ਇਹੋ ਜਿਹੇ ਡੰਗਰ ਬਿਰਤੀ ਵਾਲੇ ਲੋਕ ਮਜਬੂਰ ਕਰ ਦਿੰਦੇ ਨੇ ਇਹੋ ਜਿਹੀਆਂ ਗੱਲਾਂ ਕਰਨ ਨੂੰ। ਜਿਹੜੇ ਲੋਕ SC, ST, OBC ਲੋਕਾਂ ਨੂੰ ਗਧੇ ਖੋਤੇ ਦੱਸਦੇ ਨੇ, ਇਹੋ ਜਿਹੇ ਲੋਕਾਂ ਕਰਕੇ ਮਜਬੂਰ ਹੋ ਕੇ ਬੋਲਣਾ ਪੈਂਦਾ ਆ। ਤੇ ਇਹ ਸੱਚ ਆ, ਇਹ ਸੱਚ ਕੌੜਾ ਜ਼ਰੂਰ ਲੱਗਣਾ ਬੜੇ ਮਨੂਵਾਦੀ ਲੋਕਾਂ ਨੂੰ, ਮਨੂਵਾਦੀ ਖੱਚਾਂ ਨੂੰ। ਤੇ ਮੈਂ ਨਾਲ ਹੀ ਉਹਨਾਂ SC, ST, OBC ਦਗੜ ਦੱਲਿਆਂ ਨੂੰ ਵੀ ਬੇਨਤੀ ਕਰ ਦਿੰਦਾ ਆ ਕਿ ਆਪਣੇ ਆਪ ਨੂੰ ਪਛਾਣੋ। ਇਹ ਲੋਕ ਨਾ ਤੁਹਾਡੇ ਕੱਲ੍ਹ ਸੀ, ਨਾ ਤੁਹਾਡੇ ਅੱਜ ਨੇ ਤੇ ਨਾ ਹੀ ਕੱਲ੍ਹ ਹੋਣਗੇ। ਤੇ ਜੇ ਨਹੀਂ ਤੇ ਫਿਰ ਖਾਈ ਜਾਓ ਜੁੱਤੀਆਂ।
ਅਖਵਾਈ ਜਾਓ ਗਧੇ, ਖੋਤੇ, ਸੂਰ, ਜੋ ਮਰਜ਼ੀ ਅਗਲੇ ਕਹਿਣਗੇ, ਮਨ ਮਰਜ਼ੀ ਦੇ ਸ਼ਬਦਾਂ ਦੇ ਨਾਲ ਤੁਹਾਨੂੰ ਨਵਾਜਣਗੇ। ਹੁਣ ਸੋਚਣਾ ਤੁਸੀਂ ਆ ਕਿ ਕੀ ਕਰਨਾ ਆ, ਕਿੱਧਰ ਨੂੰ ਜਾਣਾ ਆ। ਪਰ ਇਹ ਲੋਕ ਆਪਣੀਆਂ ਕਰਤੂਤਾਂ ਤੋਂ ਨਾ ਕੱਲ੍ਹ ਬਾਜ ਆਏ ਸੀ, ਨਾ ਕੱਲ੍ਹ ਹੀ ਬਾਜ ਆਉਣਗੇ।